ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਡੀ ਖਾਸ ਪੇਸ਼ਕਸ਼ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਪੰਜਾਬ ਹਜੇ ਦੂਰ ਹੈ, ਇਸ ਗੱਲ ਦਾ ਜ਼ਿਕਰ ਅਸੀਂ ਇਸ ਲਈ ਕਰ ਰਹੇ ਹਾਂ ਕਿ ਅੰਮ੍ਰਿਤਪਾਲ ਸਿੰਘ, ਜਿਸ ਤੇ NSA ਇੱਕ ਸਾਲ ਲਈ ਹੋਰ ਵਧਾ ਦਿੱਤੀ ਗਈ ਹੈ। ਸੋ ਅੱਜ ਸਾਡੀ ਖਾਸ ਪੇਸ਼ਕਸ਼ ਦੇ ਵਿੱਚ ਜ਼ਿਕਰ ਅੰਮ੍ਰਿਤਪਾਲ ਸਿੰਘ ਦਾ।
ਅੰਮ੍ਰਿਤਪਾਲ ਨੂੰ ਇੱਕ ਸਾਲ ਹੋਰ NSA ਵਾਲੀ ਕੈਦ। ਨੌ ਸਾਥੀ ਆ ਗਏ ਪਰ ਅੰਮ੍ਰਿਤਪਾਲ ਦੀ ਐਂਟਰੀ ਨਹੀਂ। ਸਰਕਾਰ ਦਾ ਫੈਸਲਾ, ਡੀਸੀ ਦੀ ਚਿੱਠੀ ਤੇ NSA ਦੀ ਹੈਟ੍ਰਿਕ। ਸਤਾਰਾਂ ਅਪ੍ਰੈਲ ਨੂੰ ਹੀ ਹੋ ਗਿਆ ਫੈਸਲਾ, ਨਹੀਂ ਹਟੇਗੀ NSA. ਇੱਕ ਬਿਆਨ ਨੇ ਬੰਦ ਕੀਤਾ ਵਾਪਸੀ ਦਾ ਰਾਹ।
ਪ੍ਰਣ ਕਰਕੇ ਜਾਓ ਕਿ ਦੋ ਹਜ਼ਾਰ ਸਤਾਈ ਚ ਆਪਾਂ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਉਣਾ।
ਪੰਜਾਬ ਹਲੇ ਦੂਰ ਹੈ।
ਪੰਜਾਬ ਹਜੇ ਦੂਰ ਹੈ, ਇਹ ਗੱਲ ਅੱਜ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਅੰਮ੍ਰਿਤਪਾਲ ਦੇ ਪੰਜਾਬ ਆਉਣ ਦਾ ਰਾਹ ਹੋਰ ਔਖਾ ਹੋ ਗਿਆ। ਪੰਜਾਬ ਸਰਕਾਰ ਨੇ ਇੱਕ ਸਾਲ ਲਈ NSA ਵਧਾ ਦਿੱਤੀ ਹੈ। ਅੰਮ੍ਰਿਤਪਾਲ ਹੁਣ ਅਪ੍ਰੈਲ ਦੋ ਹਜ਼ਾਰ ਛੱਬੀ ਤੱਕ ਅਸਮ ਦੀ dibrugarh ਜੇਲ੍ਹ ਦੇ ਵਿੱਚ ਹੀ ਬੰਦ ਰਹੇਗਾ। ਹਾਲਾਂਕਿ ਅੰਮ੍ਰਿਤਪਾਲ ਦੇ ਨੌ ਸਾਥੀ ਪਹਿਲਾਂ ਹੀ ਪੰਜਾਬ ਆ ਚੁੱਕੇ ਨੇ, ਪੰਜਾਬ ਦੀਆਂ ਜੇਲ੍ਹਾਂ 'ਚ ਨੇ ਇਸ ਵੇਲੇ, ਤੇ ਇਹ ਚਰਚਾ ਸੀ ਕਿ ਛੇਤੀ ਅੰਮ੍ਰਿਤਪਾਲ ਨੂੰ ਵੀ ਪੰਜਾਬ ਲਿਆਂਦਾ ਜਾ ਸਕਦਾ ਹੈ, ਪਰ ਹਾਲੇ ਅੰਮ੍ਰਿਤਪਾਲ ਲਈ ਪੰਜਾਬ ਦੂਰ ਜਾਪ ਰਿਹਾ ਹੈ।
ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਵਿਸਾਖੀ ਵਾਲੇ ਦਿਨ ਤਲਵੰਡੀ ਸਾਬੋ ਦੀ ਧਰਤੀ ਤੋਂ ਐਲਾਨ।
ਅੱਜ ਪ੍ਰਣ ਕਰਕੇ ਜਾਓ ਕਿ ਦੋ ਹਜ਼ਾਰ ਸਤਾਈ ਚ ਆਪਾਂ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਉਣਾ।
ਫਿਰ ਠੀਕ ਦੋ ਦਿਨ ਬਾਅਦ news18 ਦੇ ਪੋਡਕਾਸਟ ਦੇ ਵਿੱਚ ਫਰੀਦਕੋਟ ਤੋਂ ਐਮਪੀ sarabjit singh khalsa ਦਾ ਬਿਆਨ।
ਤੁਸੀਂ ਉਸ ਦਿਨ ਆਪਦੇ ਭਾਸ਼ਣ ਦੇ ਵਿੱਚ ਕਿਹਾ ਕਿ ਵੀਹ ਸੌ ਸਤਾਈ ਚ ਸਰਕਾਰ ਬਣਨ ਜਾ ਰਹੀ ਹੈ ਤੇ ਮੁੱਖ ਮੰਤਰੀ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਬਣਾਉਣਾ
ਹੋਣਗੇ ਜੀ। ਹਾਂਜੀ,
ਸਮਝਣਾ ਚਾਹੂੰਗਾ।
ਦੇਖੋ, ਇਹ ਕੌਮ ਹੈ ਨਾਲ ਲੋਕਾਂ ਨੇ ਸਰਕਾਰ ਬਣਾਉਣੀ ਹੈ, ਮੈਂ ਤਾਂ ਬਣਾਉਣੀ ਨਹੀਂ।
ਹੂੰ।
ਬਹੁਤ ਮਤਲਬ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੋਕੀ ਬਹੁਤ ਵੱਡੇ ਪੱਧਰ ਤੇ ਜੁੜੇ ਹੋਏ ਹੈ।
ਅਤੇ ਇਸ ਤੋਂ ਬਾਅਦ ਸਤਾਰਾਂ ਅਪ੍ਰੈਲ ਨੂੰ ਡੀਸੀ ਅੰਮ੍ਰਿਤਸਰ ਦਾ ਇੱਕ ਆਰਡਰ ਨਿਕਲਦਾ ਹੈ, ਜਿਸ ਵਿੱਚ ਸਾਫ਼ ਸ਼ਬਦਾਂ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਅੰਮ੍ਰਿਤਪਾਲ ਦੇ ਪਿੰਡ ਜੱਲੂਪੁਰ ਖੇੜਾ ਦੇ ਰਹਿਣ ਵਾਲੇ ਅੰਮ੍ਰਿਤਪਾਲ ਸਿੰਘ ਸੰਧੂ ਦੀ NSA ਇੱਕ ਹੋਰ ਸਾਲ ਲਈ ਵਧਾਈ ਜਾਂਦੀ ਹੈ, ਜਿਸ ਦੀ ਸਿਫਾਰਿਸ਼ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਨੇ ਕੀਤੀ। ਆਰਡਰ ਦੀ ਕਾਪੀ ਦੇ ਵਿੱਚ ਲਿਖਿਆ, ਅੰਮ੍ਰਿਤਪਾਲ ਪੰਜਾਬ ਅਤੇ ਜਨਤਕ ਸੁਰੱਖਿਆ ਦੇ ਲਈ ਗੰਭੀਰ ਤੌਰ ਤੇ ਨੁਕਸਾਨਦਾਇਕ ਕਾਰਵਾਈਆਂ ਦੇ ਵਿੱਚ ਸ਼ਾਮਲ ਰਿਹਾ। ਉਹਨਾਂ ਕੋਲ ਸਬੂਤ ਵਜੋਂ ਪੁਲਿਸ ਦੇ ਜੋ ਦਸਤਾਵੇਜ਼ ਭੇਜੇ ਨੇ, ਉਹ ਇਹ ਤਸਦੀਕ ਕਰਦੇ ਨੇ ਕਿ ਅੰਮ੍ਰਿਤਪਾਲ ਦੀ NSA ਵਾਲੀ ਹਿਰਾਸਤ ਇੱਕ ਸਾਲ ਹੋਰ ਵਧਾਉਣ ਦੀ ਲੋੜ ਹੈ ਅਤੇ dibrugarh ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਦੀ ਨਜ਼ਰਬੰਦੀ ਤੇਈ ਅਪ੍ਰੈਲ ਤੋਂ ਤਿੰਨ ਸੌ ਪੈਂਹਠ ਦਿਨਾਂ ਦੇ ਲਈ ਹੋਰ ਵਧਾਈ ਜਾਵੇ।
ਖਡੂਰ ਸਾਹਿਬ ਦੇ ਸਾਂਸਦ ਅੰਮ੍ਰਿਤਪਾਲ ਸਿੰਘ ਦੀ NSA ਦੇ ਵਿੱਚ ਇੱਕ ਵਾਰ ਫਿਰ ਤੋਂ ਵਾਧਾ ਕਰ ਦਿੱਤਾ ਗਿਆ ਹੈ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਵੱਲੋਂ ਜਿਹੜੇ ਆਦੇਸ਼ ਜਾਰੀ ਕੀਤੇ ਗਏ ਨੇ, ਉਸ ਦੀ ਇੱਕ ਕਾਪੀ ਪੰਜਾਬ ਪੁਲਿਸ ਵੱਲੋਂ dibrugarh ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਤੱਕ ਪਹੁੰਚਾ ਦਿੱਤੀ ਗਈ ਹੈ। ਔਰ ਅੱਜ ਜਦੋਂ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੇ ਸਮਰਥਕਾਂ ਨੂੰ ਇਸ ਦੀ ਜਾਣਕਾਰੀ ਮਿਲਦੀ ਹੈ ਤਾਂ ਉਸ ਤੋਂ ਬਾਅਦ ਇੱਕ ਵਿਰੋਧ ਜਿਹੜਾ ਉਹ ਵੀ ਦੇਖਣ ਨੂੰ ਮਿਲ ਰਿਹਾ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ ਇਸ ਨੂੰ ਲੋਕਤੰਤਰ ਦੀ ਹੱਤਿਆ ਵੀ ਦੱਸਿਆ ਗਿਆ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੰਮ੍ਰਿਤਪਾਲ ਤੇ ਇੱਕ ਵਾਰ ਮੁੜ ਤੋਂ ਲੱਗੀ NSA ਨੂੰ ਲੈ ਕੇ ਸਵਾਲ ਉੱਠ ਰਹੇ ਨੇ ਕਿ ਐਮਪੀ ਖਾਲਸਾ ਨੇ ਜੋ ਇੱਕ ਹਫ਼ਤਾ ਪਹਿਲਾਂ ਸੀਐਮ ਵਾਲਾ ਬਿਆਨ ਦਿੱਤਾ ਸੀ ਕਿ ਉਸ ਦੇ ਕਾਰਨ ਹੀ ਅੰਮ੍ਰਿਤਪਾਲ ਦੀ ਵਾਪਸੀ ਦਾ ਰਾਹ ਬੰਦ ਹੋਇਆ ਹੈ, ਜੇ ਕਾਰਨ ਇਹ ਨਹੀਂ ਰਿਹਾ ਫਿਰ ਹੋਰ ਕੀ ਕਾਰਨ ਹੋ ਸਕਦਾ ਹੈ? ਕਿਉਂਕਿ ਇਸ ਤੋਂ ਪਹਿਲਾਂ ਤਾਂ ਇਹੀ ਕਿਹਾ ਜਾ ਰਿਹਾ ਸੀ ਕਿ ਅੰਮ੍ਰਿਤਪਾਲ ਪੰਜਾਬ ਆ ਰਿਹਾ ਹੈ, ਸਰਕਾਰ ਉਸ ਦੀ NSA ਵਾਲੀ ਧਾਰਾ ਖਤਮ ਕਰਨ ਦੀ ਤਿਆਰੀ ਕਰ ਰਹੀ ਹੈ ਅਤੇ ਇਹ ਦਾਅਵਾ ਕਿਸੇ ਹੋਰ ਨੇ ਨਹੀਂ ਬਲਕਿ ਅੰਮ੍ਰਿਤਪਾਲ ਦੇ ਵਕੀਲ ਖੁਦ ਕਰਦੇ ਨਜ਼ਰ ਆਏ ਸੀ।
ਤੁਸੀਂ ਉਸ ਦਿਨ ਆਪਦੇ ਭਾਸ਼ਣ ਦੇ ਵਿੱਚ ਕਿਹਾ ਕਿ ਵੀਹ ਸੌ ਸਤਾਈ ਚ ਸਰਕਾਰ ਬਣਨ ਜਾ ਰਹੀ ਹੈ ਤੇ ਮੁੱਖ ਮੰਤਰੀ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਬਣਾਉਣਾ
ਹੋਣਗੇ ਜੀ। ਹਾਂਜੀ,
ਸਮਝਣਾ ਚਾਹੂੰਗਾ।
ਦੇਖੋ, ਇਹ ਕੌਮ ਹੈ ਨਾਲ ਲੋਕਾਂ ਨੇ ਸਰਕਾਰ ਬਣਾਉਣੀ ਹੈ, ਮੈਂ ਤਾਂ ਬਣਾਉਣੀ ਨਹੀਂ।
ਹੂੰ।
ਬਹੁਤ ਮਤਲਬ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੋਕੀ ਬਹੁਤ ਵੱਡੇ ਪੱਧਰ ਤੇ ਜੁੜੇ ਹੋਏ ਹੈ।
ਪਪਲਪ੍ਰੀਤ ਤੇ ਅੰਮ੍ਰਿਤਪਾਲ ਦੇ ਉੱਪਰੋਂ ਜਿਹੜੀ NSA ਕਦੋਂ ਤੱਕ ਹਟਾਈ ਜਾਵੇਗੀ?
ਦੇਖੋ, ਜਿਹੜੀ ਉਮੀਦ ਹੈ ਨੌ ਜਾਂ ਦਸ ਅਪ੍ਰੈਲ ਭਾਈ ਪਪਪ੍ਰੀਤ ਤੇ, ਤਾਂ ਭਾਈ ਅੰਮ੍ਰਿਤਪਾਲ ਤੇ ਮੈਨੂੰ ਲੱਗਦਾ ਬਾਈ ਜਾਂ ਤੇਈ ਅਪ੍ਰੈਲ।
ਦਰਅਸਲ ਅੰਮ੍ਰਿਤਪਾਲ ਤੇ ਲੱਗੀ NSA ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਖਤਮ ਹੋ ਰਹੀ ਸੀ ਅਤੇ ਜਿਸ ਨੂੰ ਹੁਣ ਉਹ ਤੀਜੀ ਵਾਰ ਵਧਾਇਆ ਗਿਆ ਹੈ। ਅਜਨਾਲਾ ਹਿੰਸਾ ਦੇ ਮਾਮਲੇ ਵਿੱਚ ਅੰਮ੍ਰਿਤਪਾਲ ਨੂੰ ਪੰਜਾਬ ਪੁਲਿਸ ਨੇ ਤੇਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਗ੍ਰਿਫਤਾਰ ਕੀਤਾ ਸੀ। ਅਗਲੇ ਹੀ ਦਿਨ ਚੌਵੀ ਅਪ੍ਰੈਲ ਦੋ ਹਜ਼ਾਰ ਤੇਈ ਨੂੰ NSA ਐਕਟ ਦੇ ਤਹਿਤ ਪੰਜਾਬ ਤੋਂ ਕਰੀਬ ਸਤਾਈ ਸੌ ਨੱਬੇ ਕਿਲੋਮੀਟਰ ਦੂਰ ਅਸਮ ਦੀ dibrugarh ਜੇਲ੍ਹ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਅੰਮ੍ਰਿਤਪਾਲ ਉਸੇ ਜੇਲ੍ਹ ਦੇ ਵਿੱਚ ਬੰਦ ਹੈ ਅਤੇ ਗ੍ਰਿਫਤਾਰੀ ਤੋਂ ਬਾਅਦ ਅੱਜ ਤੱਕ ਉਸ ਦੀ ਕੋਈ ਨਵੀਂ ਤਸਵੀਰ ਤੱਕ ਸਾਹਮਣੇ ਨਹੀਂ ਆਈ। ਅੰਮ੍ਰਿਤਪਾਲ ਦੀ ਪਤਨੀ ਕਿਰਨਦੀਪ ਕੌਰ, ਪਿਤਾ ਤਰਸੇਮ ਸਿੰਘ ਅਤੇ ਮਾਂ dibrugarh ਜੇਲ੍ਹ ਵਿੱਚ ਹੀ ਜਾ ਕੇ ਉਸ ਨੂੰ ਮਿਲਦੇ ਰਹੇ ਨੇ, ਪਰ ਅੰਮ੍ਰਿਤਪਾਲ ਦੇ ਲਈ ਪੰਜਾਬ ਹਾਲੇ ਦੂਰ ਹੈ।
ਅਜਿਹਾ ਕੀ ਹੋਇਆ ਕਿ ਸਰਕਾਰ ਨੇ ਅੰਮ੍ਰਿਤਪਾਲ ਦੀ NSA ਇੱਕ ਸਾਲ ਲਈ ਹੋਰ ਵਧਾ ਦਿੱਤੀ? ਇਹ ਸਵਾਲ ਪੰਜਾਬ ਦੇ ਹਰ ਸ਼ਖਸ ਦੇ ਜ਼ਿਹਨ 'ਚ ਉੱਠ ਰਿਹਾ ਹੈ, ਪਰ ਇਸ ਸਵਾਲ ਦਾ ਜਵਾਬ ਕਿਤੇ ਨਾ ਕਿਤੇ ਐਮਪੀ ਖਾਲਸਾ ਦੇ ਉਸ ਬਿਆਨ 'ਚ ਲੁਕਿਆ ਹੈ ਜੋ ਉਹਨਾਂ ਨੇ ਵਿਸਾਖੀ ਵਾਲੇ ਦਿਨ ਤਲਵੰਡੀ ਸਾਬੋ ਦੀ ਧਰਤੀ ਤੇ ਦਿੱਤਾ ਸੀ, ਜਿਸ ਦੇ ਚਾਰ ਦਿਨ ਬਾਅਦ ਹੀ ਸਰਕਾਰ ਨੇ NSA ਵਧਾਉਣ ਦਾ ਫੈਸਲਾ ਲੈ ਲਿਆ।
ਅੰਮ੍ਰਿਤਪਾਲ ਤੇ ਮੁੜ ਤੋਂ ਇੱਕ ਸਾਲ ਲਈ ਹੋਰ NSA ਵਧਾਉਣ ਦਾ ਵਿਰੋਧ ਵੀ ਸ਼ੁਰੂ ਹੋ ਗਿਆ। ਖੁਦ ਅੰਮ੍ਰਿਤਪਾਲ ਦੇ ਪਿਤਾ ਨੇ ਮੀਡੀਆ ਅੱਗੇ ਆ ਕੇ ਸਰਕਾਰ ਦੇ ਇਸ ਫੈਸਲੇ ਤੇ ਸਵਾਲ ਚੁੱਕੇ। ਤਰਸੇਮ ਸਿੰਘ ਨੇ ਇਲਜ਼ਾਮ ਲਾਇਆ ਕਿ ਉਹਨਾਂ ਦੇ ਬੇਟੇ ਨੂੰ ਸਿਆਸੀ ਦੁਸ਼ਮਣੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਤੇਰਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਸਿਆਸੀ ਕਾਨਫਰੰਸ ਦੇ ਵਿੱਚ ਜੋ ਲੋਕਾਂ ਦਾ ਹਜੂਮ ਉਮੜਿਆ, ਸਰਕਾਰ ਉਸ ਤੋਂ ਘਬਰਾਹਟ ਦੇ ਵਿੱਚ ਹੈ। ਇਸੇ ਕਾਰਨ ਅੰਮ੍ਰਿਤਪਾਲ ਨੂੰ ਕੇਂਦਰ ਦੇ ਨਾਲ ਮਿਲ ਕੇ ਪੰਜਾਬ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੰਮ੍ਰਿਤਪਾਲ ਦਾ ਇਸ ਲਾਈਨ 'ਚ ਆਉਣਾ ਰਾਜਨੀਤੀ 'ਚ, ਇਹ ਸਭ ਤੋਂ ਵੱਡਾ ਖਤਰਾ ਬਣ ਗਿਆ। ਉਸ ਤੋਂ ਬਾਅਦ 'ਚ ਉਹਨਾਂ ਦੇ ਪਾਰਟੀ ਸਥਾਪਿਤ ਕਰਨੀ, ਇੱਕ ਜੋ ਅਸੀਂ ਆ ਵਿਸਾਖੀ ਦੇ ਇੱਕ ਬਹੁਤ ਵੱਡਾ ਵਿਸ਼ਾਲ ਇਕੱਠ ਕੀਤਾ, ਉਹ ਤੋਂ ਡਰ ਕੇ ਮੇਰਾ ਖਿਆਲ ਹੈ ਕਿ ਇਹਨਾਂ ਕੋਲ ਉਹਦਾ ਸਾਹਮਣਾ ਕਰਨ ਦੀ ਕੋਈ ਹਿੰਮਤ ਨਹੀਂ ਹੈਗੀ, ਤੇ ਇਸ ਕਰਕੇ ਉਹਨਾਂ ਨੂੰ ਇਹ ਇਹ ਜੇਲ੍ਹ 'ਚ ਬੰਦ ਕਰਕੇ ਆਪਣਾ ਰਾਜ ਚਲਾਉਣਾ ਚਾਹ ਰਹੇ ਆ।
ਅੰਮ੍ਰਿਤਪਾਲ ਦੇ ਪਿਤਾ ਨੇ ਇਹ ਵੀ ਇਲਜ਼ਾਮ ਲਾਇਆ ਕਿ ਉਹਨਾਂ ਨੂੰ ਬਿਨਾਂ ਕੋਈ ਜਾਣਕਾਰੀ ਦਿੱਤੇ ਸਰਕਾਰ ਨੇ NSA ਦੇ ਵਿੱਚ ਵਾਧਾ ਕੀਤਾ ਹੈ। ਨਾਲ ਹੀ ਡੀਸੀ ਅੰਮ੍ਰਿਤਸਰ ਦੇ ਵੱਲੋਂ ਜਾਰੀ NSA ਵਾਲੇ ਆਰਡਰ ਤੇ ਸੂਬੇ ਦਾ ਮਾਹੌਲ ਖਰਾਬ ਹੋਣ ਵਾਲੀ ਗੱਲ ਜਿਸ ਦਾ ਜ਼ਿਕਰ ਕੀਤਾ ਗਿਆ, ਅੰਮ੍ਰਿਤਪਾਲ ਦੇ ਪਿਤਾ ਨੇ ਉਸ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ।
ਤੇ ਸਾਨੂੰ ਇਹ ਅਜੇ ਤੱਕ ਅਫੀਸ਼ੀਅਲੀ ਤੌਰ ਤੇ ਤੇ ਇਹਨਾਂ ਨੂੰ ਕੋਈ ਸਰਕਾਰ ਵੱਲੋਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਤੇ ਇਹੋ ਹੀ ਆ ਕਿ ਇਹ ਬਾਹਰ ਆਉਣ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਤਰਾ, ਬਸ ਇਹੋ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ। ਪਾਲ ਨੇ ਇੱਕ ਐਮਪੀ ਦੀ ਇਲੈਕਸ਼ਨ ਲੜਨ ਦੇ ਲੜ ਕੇ ਲੋਕ ਸਭਾ 'ਚ ਸਹੁੰ ਚੁੱਕ ਕੇ ਉਹ ਆਪਣੀ ਜਿਹੜੀ ਆਪਣੇ ਲੋਕਾਂ ਦੀ ਆਵਾਜ਼ ਉੱਥੇ ਰੱਖਣੀ ਚਾਹੁੰਦਾ, ਉਹਨੂੰ ਉਹਨੂੰ ਰੋਕਿਆ ਜਾ ਰਿਹਾ ਕਿ ਉਹ ਆਪਣੇ ਜਿਹੜੇ ਉਹਨਾਂ ਤੇ ਤਸ਼ੱਦਦ ਜਾਂ ਉਹਨਾਂ ਦੇ ਕੌਮ ਤੇ ਹੋ ਰਿਹਾ ਜਾਂ ਸਾਡੇ ਪੰਜਾਬ ਨਾਲ ਜੋ ਧੱਕੇ ਹੋ ਰਹੇ ਆ, ਉਹਦੇ ਖਿਲਾਫ ਕੋਈ ਗੱਲ ਨਾ ਕਰ ਸਕੇ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਇਹ ਚੀਜ਼ਾਂ ਜਿਹੜੀਆਂ ਕਿ ਲੋਕਤੰਤਰ, ਸੰਵਿਧਾਨ, ਕਾਨੂੰਨ ਕਾਇਦਿਆਂ ਤੋਂ ਬਾਹਰ ਜਾ ਕੇ ਸਾਰਾ ਕੁਝ ਕੀਤਾ ਜਾ ਰਿਹਾ।
ਉਧਰ ਫਰੀਦਕੋਟ ਤੋਂ ਐਮਪੀ ਤੇ ਅਕਾਲੀ ਦਲ waris punjab de ਦੇ ਮੈਂਬਰ sarabjit singh khalsa ਨੇ ਕਿਹਾ ਕਿ ਉਹ NSA ਵਧਾਉਣ ਵਾਲੇ ਫੈਸਲੇ ਨੂੰ ਜਲਦ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦੇਣਗੇ।
ਬਹੁਤ ਮਾੜੀ ਗੱਲ ਹੈ ਸਰਕਾਰ ਦੀ ਕਿ ਬਾਕੀਆਂ ਤੇ ਤਾਂ ਜਿਹੜੇ ਸੀਗੇ ਹੋਰ ਨੌ ਜਣੇ, ਉਹਨਾਂ ਨੂੰ ਤਾਂ ਪੰਜਾਬ ਲਿਆਂਦਾ ਹੈ, ਖਤਮ ਕਰਤੀ ਹੈ NSA. ਇਸ ਕੱਲੇ ਦੀ ਉੱਥੇ ਰੱਖ ਕੇ ਤੇ ਇਹਨੂੰ ਟੌਰਚਰ ਕਰਨਾ ਚਾਹੁੰਦੀ ਹੈ ਸਰਕਾਰ।
ਜਾਣਕਾਰੀ ਸੀ ਕਿ NSA ਅੱਗੇ ਨਹੀਂ ਵਧਾਇਆ ਜਾਏਗਾ?
ਬਿਲਕੁਲ ਸੀਗਾ ਜੀ, ਬਈ NSA ਨਹੀਂ ਵਧਾਇਆ ਜਾਏਗਾ ਤੇ ਵਾਪਸ ਲਿਆਂਦਾ ਜਾਏਗਾ ਬਾਈ ਤਰੀਕ ਨੂੰ। ਤੇ ਇਨਫੋਰਮੇਸ਼ਨ ਵੀ ਇਹੀ ਮਿਲੀ ਸੀ ਸੋਰਸਸ ਤੋਂ ਵੀ ਪੁਲਿਸ ਪਾਰਟੀ ਚਲੇ ਗਈ ਹੈ ਲੈਣ। ਪਰ ਜੋ ਵਿਸਾਖੀ ਦਾ ਮੈਂ ਤੁਹਾਨੂੰ ਦੱਸ ਰਿਹਾ ਵੀ ਮੇਨ ਅਸੀਂ ਉੱਥੇ, ਮੈਂ ਵੀ ਐਲਾਨ ਕਰਤਾ, ਇਕੱਠ ਵੀ ਬਹੁਤ ਸੀ। ਫਿਰ ਸਰਕਾਰ ਤੁਹਾਨੂੰ ਪਤਾ ਵੀ ਹਿੱਲ ਗਈ ਵੀ ਆਹ ਕੀ ਬਣ ਗਿਆ, ਬਈ ਜੇ ਇਹ ਹਿਸਾਬ ਨਾਲ ਚੱਲਦਾ ਰਿਹਾ ਤਾਂ ਬਈ ਇਹ ਤਾਂ ਵਾਕਿਆ ਹੀ ਸੀਐਮ ਬਣ ਜਾਊਗਾ। ਕੀਤੀ ਹੈ ਤਿਆਰ ਰਣਨੀਤੀ। ਮੈਂ ਕਿਹਾ ਸੀ ਬਈ ਤੁਸੀਂ ਬਾਪੂ ਜੀ ਹੋਣਾਂ ਨੂੰ ਬਈ ਆਪਾਂ ਸੁਪਰੀਮ ਕੋਰਟ ਦਾ ਦਰਵਾਜ਼ਾ ਖਟਖਟਾਈਏ।
ਬਈ ਆਪਾਂ ਸੁਪਰੀਮ ਕੋਰਟ ਦੇ ਵਿੱਚ ਅਪੀਲ ਕਰੀਏ ਜੇ ਆਪਾਂ ਕੋਈ ਰਿਜ਼ਲਟ ਚਾਹੁੰਦੇ ਆ ਵਧੀਆ।
ਜ਼ਿਕਰਯੋਗ ਹੈ ਕਿ ਅੰਮ੍ਰਿਤਪਾਲ ਦੇ ਨੌ ਸਾਥੀਆਂ ਨੂੰ ਪੰਜਾਬ ਪੁਲਿਸ ਕੁਝ ਦਿਨ ਪਹਿਲਾਂ ਹੀ ਅਸਮ ਦੀ dibrugarh ਜੇਲ੍ਹ ਤੋਂ ਪੰਜਾਬ ਵਾਪਸ ਲਿਆ ਚੁੱਕੀ ਹੈ। ਇਹਨਾਂ ਸਾਰਿਆਂ ਤੇ ਵੀ NSA ਐਕਟ ਲੱਗਿਆ ਹੋਇਆ ਹੈ, ਪਰ ਹੁਣ dibrugarh ਜੇਲ੍ਹ ਦੇ ਵਿੱਚ ਇਕੱਲਾ ਅੰਮ੍ਰਿਤਪਾਲ ਰਹਿ ਗਿਆ ਹੈ ਅਤੇ ਸਰਕਾਰ ਦੇ ਫੈਸਲੇ ਮੁਤਾਬਕ ਅਪ੍ਰੈਲ ਦੋ ਹਜ਼ਾਰ ਛੱਬੀ ਤੱਕ ਅੰਮ੍ਰਿਤਪਾਲ ਨੂੰ dibrugarh ਦੇ ਵਿੱਚ ਹੀ ਰਹਿਣਾ ਹੋਵੇਗਾ। ਸਭ ਤੋਂ ਪਹਿਲਾਂ ਇੱਕੀ ਮਾਰਚ ਨੂੰ ਅੰਮ੍ਰਿਤਪਾਲ ਦੇ ਸੱਤ ਸਾਥੀ ਦਲਜੀਤ ਕਲਸੀ, ਭਗਵੰਤ ਸਿੰਘ ਉਪ ਪ੍ਰਧਾਨ ਮੰਤਰੀ ਬਾਜੇਕੇ, ਬਸੰਤ ਸਿੰਘ, ਕੁਲਵੰਤ ਸਿੰਘ, ਹਰਜੀਤ ਸਿੰਘ, ਗੁਰਿੰਦਰਪਾਲ ਸਿੰਘ ਅਤੇ ਗੁਰਮੀਤ ਸਿੰਘ ਨੂੰ ਅੰਮ੍ਰਿਤਸਰ ਪੁਲਿਸ ਅਜਨਾਲਾ ਲੈ ਕੇ ਆਈ। ਫਿਰ ਛੇ ਦਿਨਾਂ ਬਾਅਦ ਸਤਾਈ ਮਾਰਚ ਨੂੰ ਅੰਮ੍ਰਿਤਪਾਲ ਦੇ ਸਾਥੀ ਵਰਿੰਦਰ ਸਿੰਘ ਫੌਜੀ ਨੂੰ ਪੰਜਾਬ ਲਿਆਂਦਾ ਗਿਆ ਤੇ ਹਾਲ ਹੀ ਵਿੱਚ ਗਿਆਰਾਂ ਅਪ੍ਰੈਲ ਨੂੰ papalpreet singh ਨੂੰ dibrugarh ਤੋਂ ਅੰਮ੍ਰਿਤਸਰ ਸ਼ਿਫਟ ਕੀਤਾ ਗਿਆ, ਜੋ ਫਿਲਹਾਲ ਨਿਆਂਇਕ ਹਿਰਾਸਤ ਦੇ ਵਿੱਚ ਬੰਦ ਨੇ। ਅੰਮ੍ਰਿਤਪਾਲ ਤੇ ਉਸਦੇ ਸਾਰੇ ਸਾਥੀਆਂ ਦਾ ਨਾਮ ਅਜਨਾਲਾ ਕਾਂਡ ਦੀ ਐਫ ਆਈ ਆਰ ਦੇ ਵਿੱਚ ਦਰਜ ਹੈ, ਜਿਸ ਵਿੱਚ ਸੈਂਕੜੇ ਦੀ ਗਿਣਤੀ ਦੇ ਵਿੱਚ ਅਣਪਛਾਤਿਆਂ ਨੂੰ ਵੀ ਮੁਲਜ਼ਮ ਬਣਾਇਆ ਗਿਆ ਹੈ। ਪੁਲਿਸ ਇਸ ਕੇਸ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ। ਇਹ ਵੀ ਪਤਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੰਮ੍ਰਿਤਪਾਲ ਹੋਰਾਂ ਕੋਲ ਹਥਿਆਰ ਕਿੱਥੋਂ ਆਏ। ਲੁਕੋ ਕੇ ਰੱਖੇ ਗਏ ਕਈ ਹਥਿਆਰਾਂ ਦੀ ਬਰਾਮਦਗੀ ਹਾਲੇ ਬਾਕੀ ਹੈ ਅਤੇ ਪੁਲਿਸ ਦੀ ਇਸ ਜਾਂਚ ਥਿਊਰੀ ਤੇ ਉਸ ਦੇ ਵਕੀਲ ਸਵਾਲ ਖੜੇ ਕਰ ਰਹੇ ਨੇ।
ਇਹ ਜੋ ਤੀਜੀ ਵਾਰ NSA ਲਾਈ ਗਈ ਹੈ, ਇੱਕੋ ਮਨਸ਼ਾ ਨਾਲ ਲਾਈ ਗਈ ਹੈ ਵੀ ਜੋ ਵਿਸਾਖੀ ਕਾਨਫਰੰਸ ਦੇ ਵਿੱਚ ਪੂਰੇ ਪੰਜਾਬ ਵਾਸੀਆਂ ਨੇ ਐਲਾਨ ਕਰ ਦਿੱਤਾ ਸੀ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਇਸੇ ਚੀਜ਼ ਤੋਂ ਡਰਦਿਆਂ ਸਰਕਾਰਾਂ ਨੇ ਇਹ ਕਦਮ ਚੁੱਕਿਆ ਹੈ ਤੇ ਜੋ waris punjab de party ਹੈ ਉਹ ਵੀ ਛੇਤੀ ਕੋਈ ਇਸ ਸਾਰੀ ਘਟਨਾਕ੍ਰਮ ਉੱਪਰ ਇੱਕ ਸਖਤ ਕਾਨੂੰਨਨ ਅਤੇ ਇੱਕ ਸਿਆਸੀ ਫੈਸਲਾ ਲਵੇ।
ਅਜਨਾਲਾ ਕਾਂਡ ਵਾਲੀ ਪੁਲਿਸ ਦੀ ਚਾਰਜ ਸ਼ੀਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੁਲਜ਼ਮ ਕਹੀਏ ਜਾਂ ਮਾਸਟਰ ਮਾਈਂਡ ਵਜੋਂ ਦਿਖਾਇਆ ਗਿਆ ਹੈ, ਪਰ ਸਵਾਲ ਇਹ ਹੈ ਕਿ ਜੇਕਰ ਇਸ ਕੇਸ ਦੀ ਸੁਣਵਾਈ ਦੇ ਦੌਰਾਨ ਮੁੱਖ ਮੁਲਜ਼ਮ ਹੀ ਪੰਜਾਬ ਤੋਂ ਬਾਹਰ ਹੋਵੇਗਾ ਤਾਂ ਸੁਣਵਾਈ ਕਿਵੇਂ ਪੂਰੀ ਹੋਵੇਗੀ? ਸਵਾਲ ਇਹ ਵੀ ਉੱਠ ਰਿਹਾ ਕਿ ਆਖਿਰਕਾਰ ਅੰਮ੍ਰਿਤਪਾਲ ਤੇ ਮੁੜ ਤੋਂ NSA ਵਧਾਉਣ ਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ ਅਤੇ ਖਡੂਰ ਸਾਹਿਬ ਦੇ ਪੰਦਰਾਂ ਲੱਖ ਤੋਂ ਵੱਧ ਲੋਕਾਂ ਦੀ ਆਵਾਜ਼ ਦਾ ਕੀ ਹੋਵੇਗਾ, ਜਿਸ ਨੇ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਬੈਠੇ ਬਿਠਾਏ ਸੰਸਦ ਦੀ ਪੌੜੀ ਚੜ੍ਹਾ ਦਿੱਤਾ ਸੀ।
ਅੰਮ੍ਰਿਤਪਾਲ ਤੇ ਲੱਗੀ NSA ਇੱਕ ਸਾਲ ਲਈ ਹੋਰ ਵੱਧ ਗਈ ਤਾਂ ਇਸ ਦਾ ਵਿਰੋਧ ਹੋਣਾ ਵੀ ਸ਼ੁਰੂ ਹੋ ਗਿਆ। ਖੁਦ ਅੰਮ੍ਰਿਤਪਾਲ ਦੇ ਪਰਿਵਾਰ ਨੇ ਆ ਕੇ ਸਰਕਾਰ ਦੇ ਇਸ ਫੈਸਲੇ ਤੇ ਸਵਾਲ ਚੱਕੇ। ਇਲਜ਼ਾਮ ਲੱਗ ਰਹੇ ਨੇ ਕਿ ਅੰਮ੍ਰਿਤਪਾਲ ਤੇ ਹੋਈ ਕਾਨੂੰਨੀ ਕਾਰਵਾਈ ਦੇ ਪਿੱਛੇ ਸਿਆਸੀ ਮੋਹਰਿਆਂ ਵਾਲੀ ਬਿਸਾਤ ਵਿਛਾਈ ਗਈ ਹੈ।
ਤੇਈ ਫਰਵਰੀ ਦੋ ਹਜ਼ਾਰ ਤੇਈ ਅਜਨਾਲਾ ਥਾਣੇ ਤੇ ਅਟੈਕ ਅਤੇ ਇਸ case the F I R number ਉਨਤਾਲੀ ਦੇ ਵਿੱਚ ਅੰਮ੍ਰਿਤਪਾਲ ਤੇ ਉਸ ਦੇ ਨੌ ਸਾਥੀਆਂ ਸਣੇ ਕਈ ਹੋਰ ਮੁਲਜ਼ਮਾਂ ਨੂੰ ਨਾਮਜ਼ਦ ਕੀਤਾ ਗਿਆ, ਜਿਨ੍ਹਾਂ ਤੇ ਇਲਜ਼ਾਮ ਹੈ ਕਿ ਇਹਨਾਂ ਨੇ ਅਜਨਾਲਾ ਥਾਣੇ ਦਾ ਘਿਰਾਓ ਕੀਤਾ, ਹੱਥਾਂ ਦੇ ਵਿੱਚ ਬੰਦੂਕਾਂ, ਤਲਵਾਰਾਂ ਫੜ ਕੇ ਪੁਲਿਸ ਤੇ ਹਮਲਾ ਕੀਤਾ ਅਤੇ ਥਾਣੇ 'ਚ ਵੜ ਕੇ ਲੌਕਅਪ ਦੇ ਵਿੱਚ ਬੰਦ ਆਪਣੇ ਦੋ ਸਾਥੀਆਂ ਨੂੰ ਛੁਡਵਾਉਣ ਦੀ ਕੋਸ਼ਿਸ਼ ਕੀਤੀ।
ਦਰਅਸਲ ਅਜਨਾਲਾ ਕਾਂਡ ਦੀ ਪੂਰੀ ਕਹਾਣੀ ਸਮਝਣ ਦੇ ਲਈ ਥੋੜਾ ਫਲੈਸ਼ਬੈਕ ਦੇ ਵਿੱਚ ਜਾਣਾ ਹੋਵੇਗਾ। ਪੰਦਰਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਚਮਕੌਰ ਸਾਹਿਬ ਦੇ ਰਹਿਣ ਵਾਲੇ ਵਰਿੰਦਰ ਸਿੰਘ ਨਾਂ ਦੇ ਇੱਕ ਵਿਅਕਤੀ ਦੀ ਕਥਿਤ ਕੁੱਟਮਾਰ ਹੋਈ ਸੀ। ਵਰਿੰਦਰ ਸਿੰਘ ਨੇ ਦਾਅਵਾ ਕੀਤਾ ਸੀ ਕਿ ਅੰਮ੍ਰਿਤਪਾਲ ਅਤੇ ਉਸ ਦੇ ਕੁਝ ਸਾਥੀਆਂ ਦੇ ਵੱਲੋਂ ਉਸ ਨੂੰ ਪਹਿਲਾਂ ਅਗਵਾ ਕੀਤਾ ਗਿਆ ਅਤੇ ਫਿਰ ਬੇਰਹਿਮੀ ਦੇ ਨਾਲ ਕੁੱਟਿਆ ਗਿਆ। ਇਸ ਸ਼ਿਕਾਇਤ ਤੇ ਅਜਨਾਲਾ ਪੁਲਿਸ ਨੇ ਲਵਪ੍ਰੀਤ ਸਿੰਘ ਤੂਫਾਨ ਨੂੰ ਗ੍ਰਿਫਤਾਰ ਕਰ ਲਿਆ। ਅੰਮ੍ਰਿਤਪਾਲ ਸਣੇ ਉਸ ਦੇ ਪੰਜ ਹੋਰ ਸਾਥੀਆਂ ਤੇ ਵੀ ਮਾਮਲਾ ਦਰਜ ਕੀਤਾ ਗਿਆ। ਪੁਲਿਸ ਦੇ ਇਸ ਕਾਰਵਾਈ ਤੋਂ ਭੜਕੇ ਅੰਮ੍ਰਿਤਪਾਲ ਤੇ ਉਸ ਦੇ ਸੈਂਕੜੇ ਸਮਰਥਕਾਂ ਨੇ ਅਜਨਾਲਾ ਥਾਣੇ ਦਾ ਘਿਰਾਓ ਕਰ ਦਿੱਤਾ। ਇਸ ਦੌਰਾਨ ਪ੍ਰਦਰਸ਼ਨਕਾਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਨਾਲ ਲੈ ਕੇ ਗਏ ਸਨ। ਪੁਲਿਸ ਦੇ ਨਾਲ ਮਾਮੂਲੀ ਬਹਿਸ ਹੋਈ ਤਾਂ ਅੰਮ੍ਰਿਤਪਾਲ ਉਹਨਾਂ ਨੇ ਥਾਣੇ ਤੇ ਅਟੈਕ ਕਰ ਦਿੱਤਾ। ਇਲਜ਼ਾਮ ਹੈ ਕਿ ਪੁਲਿਸ ਮੁਲਾਜ਼ਮਾਂ ਤੇ ਬੰਦੂਕਾਂ ਤਾਣੀਆਂ ਗਈਆਂ, ਡੰਡਿਆਂ ਤੇ ਤਲਵਾਰਾਂ ਦੇ ਨਾਲ ਹਮਲਾ ਕੀਤਾ ਗਿਆ। ਕੁਝ ਹਥਿਆਰਾਂ ਦੇ ਨਾਲ ਲੈਸ ਪ੍ਰਦਰਸ਼ਨਕਾਰੀ ਤਾਂ ਅਜਨਾਲਾ ਥਾਣੇ ਦੇ ਅੰਦਰ ਵੜ ਗਏ। ਇਸ ਪੂਰੀ ਘਟਨਾ ਦੇ ਵਿੱਚ ਪੰਜਾਬ ਪੁਲਿਸ ਦੇ ਕਈ ਜਵਾਨ ਜ਼ਖਮੀ ਹੋਏ। ਫਿਰ ਜਦੋਂ ਪ੍ਰਦਰਸ਼ਨਕਾਰੀਆਂ ਦੇ ਨਾਲ ਕਈ ਤੌਰ ਦੀ ਗੱਲਬਾਤ ਚੱਲੀ ਤਾਂ ਆਖਿਰਕਾਰ ਪੁਲਿਸ ਨੇ ਚੌਵੀ ਫਰਵਰੀ ਦੋ ਹਜ਼ਾਰ ਤੇਈ ਨੂੰ ਲਵਪ੍ਰੀਤ ਸਿੰਘ ਤੂਫਾਨ ਨੂੰ ਰਿਹਾ ਕਰ ਦਿੱਤਾ ਅਤੇ ਇਸ ਦੇ ਪਿੱਛੇ ਹਵਾਲਾ ਦਿੱਤਾ ਗਿਆ, ਲਵਪ੍ਰੀਤ ਸਿੰਘ ਦਾ ਉਸ ਦਿਨ ਸ਼ਿਕਾਇਤਕਰਤਾ ਦੇ ਵੱਲੋਂ ਦੱਸੀ ਥਾਂ ਤੇ ਮੌਜੂਦ ਨਹੀਂ ਸੀ। ਹਾਲਾਂਕਿ ਅਜਨਾਲਾ ਥਾਣੇ ਤੇ ਅਟੈਕ ਜਿਸ ਵੇਲੇ ਕੀਤਾ ਗਿਆ ਤਾਂ ਪੁਲਿਸ ਬੇਵਸ ਨਜ਼ਰ ਆਈ, ਜਿਸ ਨੂੰ ਲੈ ਕੇ ਖੂਬ ਸਵਾਲ ਉੱਠੇ, ਜਿਸ ਦੇ ਜਵਾਬ ਦੇ ਵਿੱਚ ਪੁਲਿਸ ਨੇ ਕਿਹਾ ਕਿ ਭੀੜ ਆਪਣੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਸਰੂਪ ਲੈ ਕੇ ਆਈ ਸੀ। ਅਜਿਹੀ ਸਥਿਤੀ ਦੇ ਵਿੱਚ ਪੁਲਿਸ ਕਰਮੀ ਪਿੱਛੇ ਹਟ ਗਏ ਤੇ ਭੀੜ ਨੂੰ ਮੌਕਾ ਮਿਲ ਗਿਆ, ਜਿਸ ਕਾਰਨ ਇਹ ਸਭ ਕੁਝ ਵਾਪਰਿਆ। ਅਜਨਾਲਾ ਹਿੰਸਾ ਨੂੰ ਲੈ ਕੇ ਜਦੋਂ ਖੂਬ ਸਿਆਸੀ ਰੌਲਾ ਹੋਇਆ ਤਾਂ ਦਬਾਅ ਹੇਠ ਆਈ ਪੰਜਾਬ ਪੁਲਿਸ ਨੇ ਕੇਸ ਦਰਜ ਕੀਤਾ। ਅਠਾਰਾਂ ਮਾਰਚ ਨੂੰ ਅੰਮ੍ਰਿਤਪਾਲ ਦੇ ਖਿਲਾਫ ਪਹਿਲਾ ਐਕਸ਼ਨ ਹੋਇਆ। ਜਿਵੇਂ ਹੀ ਅੰਮ੍ਰਿਤਸਰ ਪੁਲਿਸ ਨੇ ਪਿੰਡ ਜੱਲੂਖੇੜਾ ਵਿੱਚ ਸਥਿਤ ਅੰਮ੍ਰਿਤਪਾਲ ਦੇ ਘਰ ਨੂੰ ਘੇਰਾ ਪਾਇਆ ਤਾਂ ਉਹ ਫਰਾਰ ਹੋ।
ਬੇਸ਼ੱਕ ਅੰਮ੍ਰਿਤਪਾਲ ਪੰਜਾਬ ਤੋਂ ਦੂਰ ਅਸਮ ਦੀ dibrugarh ਜੇਲ੍ਹ 'ਚ ਬੰਦ ਹੈ, ਪਰ ਪੰਜਾਬ ਦੇ ਸਿਆਸੀ ਗਲਿਆਰਿਆਂ 'ਚ ਉਸ ਦੇ ਨਾਮ ਦੀ ਗੂੰਜ ਜ਼ਰੂਰ ਸੁਣਾਈ ਦੇ ਰਹੀ ਹੈ। ਸਵਾਲ ਹੈ ਕਿ ਅੰਮ੍ਰਿਤਪਾਲ ਦੇ ਪੰਜਾਬ ਤੋਂ ਦੂਰ ਰਹਿਣ ਨਾਲ ਕਿਸ ਨੂੰ ਸਿਆਸੀ ਫਾਇਦਾ ਹੋਏਗਾ ਤੇ ਉਸ ਹਲਕੇ ਦਾ ਕੀ ਹੋਏਗਾ ਜਿਸ ਨੇ ਅੰਮ੍ਰਿਤਪਾਲ ਨੂੰ ਆਪਣਾ ਐਮਪੀ ਚੁਣ ਕੇ ਸੰਸਦ ਦੇ ਵਿੱਚ ਭੇਜਿਆ, ਪਰ ਅੰਮ੍ਰਿਤਪਾਲ ਲੋਕ ਸਭਾ 'ਚ ਕਦੇ ਪੈਰ ਹੀ ਨਹੀਂ ਰੱਖ ਸਕੇ।
ਇੱਕ ਸਾਲ ਲਈ ਹੋਰ NSA ਵਧਣ ਤੋਂ ਬਾਅਦ ਇਹ ਤਾਂ ਤੈਅ ਹੋ ਚੁੱਕਿਆ ਹੈ ਕਿ ਫਿਲਹਾਲ ਅਪ੍ਰੈਲ ਦੋ ਹਜ਼ਾਰ ਛੱਬੀ ਤੱਕ ਅੰਮ੍ਰਿਤਪਾਲ ਦੀ ਪੰਜਾਬ ਵਾਪਸੀ ਤੇ ਫੁੱਲ ਸਟਾਪ ਲੱਗ ਗਿਆ, ਜਿਸ ਤੋਂ ਬਾਅਦ ਇਹ ਦੇਖਣਾ ਹੋਵੇਗਾ ਕਿ ਪੰਜਾਬ ਦੀ ਸਿਆਸਤ ਕੀ ਕਰਵਟ ਲੈਂਦੀ ਹੈ। ਇਹ ਸਵਾਲ ਇਸ ਲਈ ਵੀ ਕਿਉਂਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਅੰਮ੍ਰਿਤਪਾਲ ਤੇ sarabjit singh khalsa ਦੇ ਜਿੱਤਣ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਨਵਾਂ ਸਿਆਸੀ ਮੋੜ ਆ ਗਿਆ ਸੀ। ਹਾਲਾਂਕਿ ਇਹਨਾਂ ਚੋਣਾਂ ਦੇ ਵਿੱਚ ਨਾ ਤਾਂ ਅੰਮ੍ਰਿਤਪਾਲ ਦੀ ਕੋਈ ਪਾਰਟੀ ਸੀ ਤੇ ਨਾ ਹੀ ਸਰਬਜੀਤ ਖਾਲਸਾ ਦੀ। ਦੋਵੇਂ ਹੀ ਬਤੌਰ ਆਜ਼ਾਦ ਉਮੀਦਵਾਰ ਪੰਥਕ ਹਲਕਿਆਂ ਤੋਂ ਚੋਣ ਲੜ ਕੇ ਜਿੱਤ ਕੇ ਲੋਕ ਸਭਾ ਪਹੁੰਚੇ ਸਨ, ਜਿਸ ਤੋਂ ਬਾਅਦ ਅੰਮ੍ਰਿਤਪਾਲ ਹੋਰਾਂ ਨੇ ਸੂਬੇ ਵਿੱਚ ਇੱਕ ਨਵਾਂ ਸਿਆਸੀ ਅਕਾਲੀ ਦਲ ਵਾਰਿਸ ਪੰਜਾਬ ਦੇ ਦਾ ਗਠਨ ਕੀਤਾ, ਜਿਸ ਦਾ ਅੰਮ੍ਰਿਤਪਾਲ ਨੂੰ ਪ੍ਰਧਾਨ ਬਣਾਇਆ ਗਿਆ। ਚੋਣਾਂ ਤੋਂ ਬਾਅਦ ਪਾਰਟੀ ਗਠਨ ਅਤੇ ਪ੍ਰਧਾਨ ਬਣਨ ਤੱਕ ਦੀ ਇਹ ਸਾਰੀ ਕਵਾਇਦ ਦੌਰਾਨ ਅੰਮ੍ਰਿਤਪਾਲ ਪੰਜਾਬ ਤੋਂ ਬਾਹਰ ਜੇਲ੍ਹ ਵਿੱਚ ਬੰਦ ਰਿਹਾ, ਪਰ ਸਿਆਸਤ ਦੇ ਗਲਿਆਰਿਆਂ ਦੇ ਵਿੱਚ ਉਸ ਦਾ ਜ਼ਿਕਰ ਹੁੰਦਾ ਰਿਹਾ। ਅਜਿਹੇ ਵਿੱਚ ਪਿਛਲੇ ਦੋ ਸਾਲ ਤੋਂ dibrugarh ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਨੂੰ ਲੈ ਕੇ ਸਵਾਲ ਇਹ ਵੀ ਉੱਠ ਰਹੇ ਸਨ ਕਿ ਪੰਜਾਬ ਤੋਂ ਦੂਰ ਅੰਮ੍ਰਿਤਪਾਲ ਦਾ ਅੱਗੇ ਕੀ ਬਣੇਗਾ? ਸੰਸਦ ਵਿੱਚ ਖਡੂਰ ਸਾਹਿਬ ਦੇ ਲੱਖਾਂ ਵੋਟਰਾਂ ਦੀ ਆਵਾਜ਼ ਕੌਣ ਚੁੱਕੇਗਾ? ਬਿਨਾਂ ਪ੍ਰਧਾਨ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਕਿਵੇਂ ਚੱਲੇਗੀ? ਅਪ੍ਰੈਲ ਦੋ ਹਜ਼ਾਰ ਛੱਬੀ ਤੱਕ ਐਂਟਰੀ ਨਹੀਂ ਤਾਂ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਚਿਹਰਾ ਕਿਵੇਂ ਬਣੇਗਾ? ਪੰਜਾਬ ਤੋਂ ਦੂਰ ਅੰਮ੍ਰਿਤਪਾਲ ਦਾ ਕਿਸ ਨੂੰ ਲਾਹਾ ਮਿਲੇਗਾ? ਕੀ ਅੰਮ੍ਰਿਤਪਾਲ ਵਾਲੀ ਵੋਟ ਦੂਜੀਆਂ ਪਾਰਟੀਆਂ ਨੂੰ ਸ਼ਿਫਟ ਹੋਵੇਗੀ? ਅੰਮ੍ਰਿਤਪਾਲ ਦੇ ਪੰਜਾਬ ਆਉਣ ਦੇ ਨਾਲ ਸਿਆਸੀ ਨੁਕਸਾਨ ਕਿਸ ਦਾ ਹੋਵੇਗਾ? ਅੰਮ੍ਰਿਤਪਾਲ ਦੀ ਗੈਰ ਮੌਜੂਦਗੀ ਦੇ ਵਿਚਾਲੇ ਐਮਪੀ ਖਾਲਸਾ ਪਾਰਟੀ ਲਾਈਨ ਨੂੰ ਵੀ ਕਲੀਅਰ ਕਰ ਚੁੱਕੇ ਨੇ। news18 ਦੇ ਪੋਡਕਾਸਟ ਦੇ ਵਿੱਚ ਖਾਲਸਾ ਨੇ ਲੋੜ ਪੈਣ ਤੇ ਦੋ ਹਜ਼ਾਰ ਸਤਾਈ ਨੂੰ ਲੈ ਕੇ ਅਲਾਇੰਸ ਦੀ ਤਸਵੀਰ ਵੀ ਸਾਫ਼ ਕਰ ਦਿੱਤੀ। ਉਹਨਾਂ ਕਿਹਾ ਕਿ ਇਹ ਗੱਲ ਜ਼ਰੂਰ ਹੈ ਕਿ ਪਾਰਟੀ ਸੁਖਬੀਰ ਸਿੰਘ ਬਾਦਲ ਜਾਂ ਸਿਮਰਨਜੀਤ ਸਿੰਘ ਮਾਨ ਦੇ ਨਾਲ ਕੋਈ ਗੱਠਜੋੜ ਨਹੀਂ ਕਰੇਗੀ। ਹਾਲਾਂਕਿ ਸਿਮਰਨਜੀਤ ਸਿੰਘ ਮਾਨ ਉਹੀ ਸ਼ਖਸ ਨੇ ਜਿਨ੍ਹਾਂ ਨੇ ਉਨੱਤੀ ਸਤੰਬਰ ਦੋ ਹਜ਼ਾਰ ਬਾਈ ਨੂੰ ਵੀਰਵਾਰ ਦੇ ਦਿਨ ਭਿੰਡਰਾਂਵਾਲੇ ਦੇ ਜੱਦੀ ਪਿੰਡ ਰੋਡੇ ਦੇ ਗੁਰੂ ਘਰ ਸਾਹਿਬ ਦੇ ਅੰਦਰ ਅੰਮ੍ਰਿਤਪਾਲ ਦੀ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਵਜੋਂ ਦਸਤਾਰਬੰਦੀ ਕੀਤੀ ਸੀ, ਪਰ ਹੁਣ ਉਹਨਾਂ ਦੀ ਪਾਰਟੀ ਨੇ ਲਗਭਗ ਅੰਮ੍ਰਿਤਪਾਲ ਤੋਂ ਕਿਨਾਰਾ ਕਰ ਲਿਆ।
ਦੇਖੋ, ਇਹ ਤਾਂ ਸਮਾਂ ਦੱਸੂਗਾ। ਬਸ ਇੱਕ ਦੋ ਜਣੇ ਹੈ ਵੀ ਜਿਨ੍ਹਾਂ ਨਾਲ ਸਾਡਾ ਸਮਝੌਤਾ ਨਹੀਂ ਕਦੇ ਵੀ ਹੋ ਸਕਦਾ। ਹਾਂ, ਇੱਕ ਤਾਂ ਸੁਖਬੀਰ ਸਿੰਘ ਬਾਦਲ ਤੇ ਇੱਕ ਸਿਮਰਨਜੀਤ ਸਿੰਘ ਮਾਨ, ਇਹ ਦੋ ਜਣਿਆਂ ਨਾਲ ਕਦੇ ਵੀ ਸਮਝੌਤਾ ਨਹੀਂ ਹੋ ਸਕਦਾ, ਮੇਰਾ ਤਾਂ ਨਹੀਂ ਹੋ ਸਕਦਾ।
ਉਹ ਕਿਹੜੇ ਕਿਹੜੇ ਨੇ, ਉਹ ਵੀ ਕਲੀਅਰ ਕਰ ਦਿਓ।
ਦੇਖੋ ਜੀ, ਜਿਹੜਾ ਸੁਖਬੀਰ ਸਿੰਘ ਬਾਦਲ ਹੈ ਨਾ, ਮੇਰੀ ਕੋਈ ਨਿੱਜੀ ਰੰਜਿਸ਼ ਨਹੀਂ ਹੈ, ਠੀਕ ਹੈ, ਬੰਦਾ ਵਧੀਆ ਹੈ, ਜੋ ਵੀ ਹੈ ਪਰਸਨਲ ਤੌਰ ਤੇ ਹੋਣਗੇ ਵੀ। ਸਿਰਫ ਮੈਨੂੰ ਜਿਹੜੇ ਮਹਾਰਾਜ ਦੀ ਬੇਅਦਬੀ ਦਾ ਹੈ, ਮੈਨੂੰ ਉਹਦਾ ਹੈ ਬਈ ਇਹਨਾਂ ਦੇ ਰਾਜ ਚ ਹੋਈ, ਇਹਨਾਂ ਦੀ ਸਰਕਾਰ ਸੀ, ਅਕਾਲੀਆਂ ਦੀ ਸਰਕਾਰ ਸੀ, ਮਹਾਰਾਜ ਦੀ ਬੇਅਦਬੀ ਹੋ ਜਾਵੇ, ਉੱਪਰੋਂ ਦੋਸ਼ੀਆਂ ਨੂੰ ਨਾ ਫੜਿਆ ਜਾਵੇ, ਜਿਹੜੇ ਫੜੇ ਹੋਣ ਉਹਨਾਂ ਨੂੰ ਛੱਡ ਦਿੱਤਾ ਜਾਵੇ, ਤੇ ਬਾਅਦ ਚ ਹੁਣ ਸਾਰਾ ਕੁਝ ਅਕਾਲ ਤਖਤ ਸਾਹਿਬ ਤੇ ਮੰਨ ਵੀ ਗਏ। ਤੇ ਮੈਨੂੰ ਫਿਰ ਤਾਂ ਹੈ ਬਈ ਅਸੀਂ ਉਹ ਪਰਿਵਾਰ ਹੈ ਜਿਨ੍ਹਾਂ ਨੇ ਮਹਾਰਾਜ ਵਾਸਤੇ ਕੁਰਬਾਨੀ ਕੀਤੀ ਹੈ, ਤੇ ਅਸੀਂ ਇਹਨਾਂ ਨਾਲ, ਦੋਸ਼ੀਆਂ ਨਾਲ, ਮਹਾਰਾਜ ਦੀ ਬੇਅਦਬੀ ਕਰਨ ਵਾਲਿਆਂ ਨਾਲ ਤਾਂ ਕਦੀ ਸਮਝੌਤਾ ਕਰ ਹੀ ਨਹੀਂ ਸਕਦੇ।
ਤੇ ਸਿਮਰਨਜੀਤ ਸਿੰਘ ਮਾਨ?
ਮਾਨ ਸਾਹਿਬ ਨਾਲ ਨਹੀਂ, ਉਹਨਾਂ ਦੀ ਲਾਈਨ ਹੋਰ ਹੈ, ਸਾਡੀ ਹੋਰ ਹੈ ਜੀ।
ਭਾਵੇਂ ਅੰਮ੍ਰਿਤਪਾਲ ਦੇ ਕਈ ਮੁੱਦਿਆਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਹਿਮਤ ਨਹੀਂ ਹੈ, ਪਰ NSA ਵਧਾਉਣ ਦਾ ਉਸ ਦੇ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਹੈ।
ਜਿਹੜੀ ਇਹ ਖਬਰ ਆਈ ਆ ਕਿ ਅੰਮ੍ਰਿਤਪਾਲ ਸਿੰਘ ਇੱਕ ਨੌਜਵਾਨ ਜਿਹੜਾ ਪਿਛਲੇ ਦਿਨੀ ਜੀ ਤੇ NSA ਲਾ ਕੇ dibrugarh ਭੇਜਿਆ ਗਿਆ ਸੀ, ਉਸ ਤੇ ਇੱਕ ਸਾਲ ਦੀ NSA ਹੋਰ ਵਧਾ ਦਿੱਤੀ ਗਈ ਆ। ਇਹ ਅਸੀਂ ਸਮਝਦੇ ਹਾਂ ਕਿ ਸਿੱਖਾਂ ਦੇ ਉੱਤੇ ਇੱਕ ਵੱਡਾ ਹਮਲਾ ਵੀ ਆ। ਭਾਵੇਂ ਕਿ ਇਹ ਗੱਲ ਸਪਸ਼ਟ ਹੋਈ ਪਿਛਲੇ ਦਿਨਾਂ 'ਚ ਕਿ ਸਤਿਕਾਰਯੋਗ ਅੰਮ੍ਰਿਤਪਾਲ ਦੇ ਮਾਤਾ ਜੀ ਨੇ ਇਹ ਗੱਲ ਕਹੀ ਤੇ ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਕਹੀ ਕਿ ਅਸੀਂ ਕਿਸੇ ਤਰ੍ਹਾਂ ਦੇ ਵੱਖਵਾਦ ਦੇ ਮਾਮਲੇ ਵਿੱਚ ਸ਼ਾਮਲ ਨਹੀਂ, ਸਾਡਾ ਉਸ ਨਾਲ ਸੰਬੰਧ ਕੋਈ ਨਹੀਂ। ਅੱਜ ਵੀ ਪ੍ਰੈਸ ਕਾਨਫਰੰਸ ਕਰਕੇ ਬਾਪੂ ਤਰਸੇਮ ਸਿੰਘ ਹੁਣੀ ਜ਼ਿਕਰ ਕਰ ਰਹੇ ਸੀ ਕਿ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੀ ਸਾਰੀ ਪਾਰਟੀ ਜਿਹੜੀ ਆ ਉਹ ਕਿਸੇ ਵੀ ਤਰ੍ਹਾਂ ਵੱਖਵਾਦ ਦੇ ਵਿੱਚ ਨਾਲ ਸਹਿਮਤ ਨਹੀਂ, ਅਸੀਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਗੱਲ ਕਰਨੀ ਚਾਹੁੰਦੇ ਹਾਂ। ਉਹਨਾਂ ਨੇ ਕਿਹਾ ਕਿ ਉਸ ਦੇ ਬਾਵਜੂਦ ਵੀ ਸਰਕਾਰ ਨੇ ਤੇ ਖਾਸ ਤੌਰ ਤੇ ਪੰਜਾਬ ਸਰਕਾਰ ਦੇ ਜਿਹੜੇ ਜਿਹੜੇ ਅਫਸਰ ਆ, ਡੀਸੀ ਅੰਮ੍ਰਿਤਸਰ ਦੇ ਕਹਿਣ ਤੇ ਜਿਹੜੀ ਇਹ ਜਿਹੜੀ NSA ਇੱਕ ਸਾਲ ਲਈ ਹੋਰ ਵਧਾ ਦਿੱਤੀ ਗਈ ਆ, ਜਿਸ ਦੀ ਅਸੀਂ ਡਟ ਕੇ ਨਿੰਦਾ ਕਰਦੇ ਹਾਂ।
ਅੰਮ੍ਰਿਤਪਾਲ ਤੇ ਲੱਗੀ NSA ਨੂੰ ਪਹਿਲਾਂ ਹੀ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੋਈ ਹੈ ਅਤੇ ਹੁਣ ਜਦੋਂ ਤੀਜੀ ਵਾਰ NSA ਦੀ ਮਿਆਦ ਵਧਾਈ ਗਈ ਤਾਂ ਇਸ ਨੂੰ ਵੀ ਕੋਰਟ ਦੇ ਵਿੱਚ ਚੈਲੰਜ ਕਰਨ ਦੀ ਪੂਰੀ ਤਿਆਰੀ ਹੈ। ਕੋਰਟ ਦਾ ਕੀ ਹੁਕਮ ਆਉਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਅੰਮ੍ਰਿਤਪਾਲ ਦੇ ਲਈ ਪੰਜਾਬ ਹਾਲੇ ਦੂਰ ਹੈ। ਅੰਮ੍ਰਿਤਸਰ ਤੋਂ ਰਜੀਵ ਸ਼ਰਮਾ, ਚੰਡੀਗੜ੍ਹ ਤੋਂ ਨਪਿੰਦਰ ਬਰਾੜ ਤੇ ਨਿਊਜ਼ ਡੈਸਕ ਤੋਂ ਪ੍ਰਕਾਸ਼ ਫੁਲਾਰਾ ਦੀ ਰਿਪੋਰਟ, news eighteen।
ਸੋ ਸਾਡੀ ਖਾਸ ਪੇਸ਼ਕਸ਼ ਦੇ ਵਿੱਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।